ਤੇ ਤਸੱਚੋ ਫਲੋਰ ਐਸੇ ਪੁਸ਼ਪ কুমার ਅੰਦੇਸ ਵੰਦ ਵਿੱਚ ਨਾ ਇੱਕ ਵੀਡੀਓ ਆਡੀਓ ਵਾਇਰਲ ਹੋ ਰਹੀਆਂ ਸਨ ਪਿਛਲੇ ਹਫਤਾ ਦਸ ਦਿਨ ਤੋਂ ਉਸ ਵੰਦ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿੱਕੀ ਜੀ ਦੇ ਹੁਕਮ ਅਨਸਾਰ ਜਿਹੜੀਆਂ ਇਹ ਵੀਡੀਓ ਵਾਇਰਲ ਹੋਈਆਂ ਉਸ ਉੱਪਰ ਐਫਆਈਆ ਨੰਬਰ 334 ਜਿਹੜੀ ਆ ਉਹ ਥਾਣਾ ਫਲੋਰ ਵਿਖੇ ਦਰਜ ਕੀਤੀ ਗਈ ਹੈਗੀ ਆ ਇਸ ਦੇ ਵਿੱਚ ਅਸੀਂ ਜਿਹੜੀਆਂ ਧਰਾਵਾਂ ਲਾਈਆਂ ਗਈਆਂ ਨੇ ਉਹ ਬੀਐਨਐਸ ਦੀਆਂ ਧਰਾਵਾਂ 75 75 ਕਾਲਮ 1 ਲਾਈ ਗਈ ਹੈਗੀ ਆ 67 ਐਕਟ ਆਈਡੀ ਐਕਟ ਲਾ ਕੇ ਹੈਗਾ ਤੇ ਪੁਲਿਸ ਰੂਲ ਦੇ ਵਿੱਚ ਜਿਹੜਾ ਕੋਈ ਵੀ ਵਿਅਕਤੀ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਲੇਡੀਜ਼ ਨਾਲ ਕੋਈ ਅਸ਼ਲੀਲ ਗੱਲਾਂ ਕਰਦਾ ਉਹ ਵੀ ਅਸੀਂ ਐਕਟ ਲਾਇਆ ਹੈ ਠੀਕ ਆ ਜੀ ਸਜੜੀ ਐਸਐਸਓ ਸਾਹਿਬ ਦੀ ਗ੍ਰਿਫਤਾਰੀ ਵਗੈਰਾ ਹੈਗੀ ਆ ਉਹ ਕਿਦਾਂ ਇਸ ਵਿੱਚ ਜਿਹੜਾ ਅਸੀਂ ਇਹ ਫਰਦਰ ਅਸੀਂ ਐਫ ਆਈ ਆਰ ਦਰਜ ਕਰ ਲਈ ਗਈ ਹੈਗੀ ਜੀ ਇਹਦੇ ਤੇ ਜੋ ਵੀ ਇਹ ਅਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੇਕਰ ਪ੍ਰੂਫ ਸਾਹਮਣੇ ਆਉਂਦੇ ਨੇ ਜੀ ਇਹਦੇ ਵਿੱਚ ਦੋ ਲੇਡੀਆਂ ਜਿਹੜੀਆਂ ਸੀ ਉਹਨਾਂ ਦੀਆਂ ਉਹਨਾਂ ਦਾ ਜਿਹੜੀ ਵੀਡੀਓ ਵਾਇਰਲ ਹੋਈ ਆ ਇੱਕ ਔਰਤ ਜਿਹੜੀ ਹੈਗੀ ਆ ਚੁੰਨੀ ਦੇਵੀ ਜਿਹੜੀ ਕਿ ਗੜੇ ਪਿੰਡ ਨੂੰ ਬਿਲੋਂਗ ਕਰਦੀ ਹੈਗੀ ਆ ਤੇ ਇੱਕ ਸਿਮਰ ਜੀ ਸਿਮੀ ਹੈਗੀ ਆ ਜਿਹੜੀ ਕਿ ਮਠੱਡਾ ਖੁਰਦ ਨੂੰ ਬਿਲੋਂਗ ਕਰਦੀ ਆ ਉਹਨਾਂ ਦੀਆਂ ਹੈਗੀਆਂ ਉਹਨਾਂ ਵੱਲੋਂ ਹੀ ਇਹ ਐਫ ਆਈ ਆਰ ਦੇ ਵਿੱਚ ਜਿਹੜੇ ਫੈਕਟਸ ਲਿਆ ਕੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਇਹਦੇ ਬਾਰੇ ਤਫ਼ਤੀਸ਼ ਕਰਨ ਤੋਂ ਬਾਅਦ ਆ ਜੋ ਕਾਰਵਾਈ ਬਣਦੀ ਹੋਈ ਐ ਐਸਐਚਓ ਦੇ ਬਰਖਲਾਫ ਸਖਤੀ ਨਾ ਕੀਤੀ ਜਾਵੇਗੀ ਸਰਕੀ ਜੀ ਦੱਸਿਓ ਜਿਹੜਾ ਐਫਐਸਓ ਨੂੰ ਪਾਕਿਸਤਾਨ ਤੋਂ ਫੋਨ ਆ ਰਹੇ ਆ ਉਹ ਮੈਟਰ ਨੂੰ ਸਰ ਤੁਸੀਂ ਕਿਦਾਂ ਲੈ ਕੇ ਆਉਂਦੇ ਜਿਹੜੇ ਉਹਨਾਂ ਨੇ ਸਾਨੂੰ ਦੱਸਿਆ ਅਜੇ ਜ਼ੁਬਾਨੀ ਕੋਈ ਰਿਟਨ ਸ਼ਿਕਾਇਤ ਨਹੀਂ ਕੀਤੀ ਤਿੰਨ ਦੋ ਤਿੰਨ ਵਾਰੀ ਕਾਲ ਜਿਹੜੀ ਆਈ ਹੈ ਇੰਟਰਨੈਸ਼ਨਲ ਲੈਵਲ ਤੋਂ ਸਜਦ ਭੱਟੀ ਜਿਹੜਾ ਕਿ ਟੈਰਰਿਸਟ ਹੈਗਾ ਪਾਕਿਸਤਾਨ ਬੀਸਟ ਹੈਗਾ ਇਹ ਇੰਟਰਨੈਸ਼ਨਲ ਲੈਵਲ ਦਾ ਅਤਵਾਦੀ ਹੈਗਾ ਇਸ ਸਬੰਧੀ ਅਸੀਂ ਜਿਹੜਾ ਉਹ ਸਾਈਬਰ ਸੈੱਲ ਨਾਲ ਤੇ ਸਾਡਾ ਟੈਕਨੀਕਲ ਸੈੱਲ ਨਾਲ ਜਿਹੜਾ ਉਹਨੂੰ ਜਿਹੜੀਆਂ ਕਾਲਸ ਆਈਆਂ ਨੇ ਉਹਨਾਂ ਨੂੰ ਕਲੀਅਰ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ ਉਹ ਜੋ ਐਫ ਆਈ ਆਰ ਵੀ ਦਰਜ ਕੀਤੀ ਜਾਵੇਗੀ ਉਹਦੇ ਵਿੱਚ ਕੋਈ ਦੂਰ ਰਹਿਬਾ ਨਹੀਂ ਹੈ ਜਿਹੜੇ ਨੇ ਐਸ ਐਚਓ ਕੁਸ਼ਨ ਕੁਮਾਰ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਵੀ ਮੈਂ ਬਲੈਕਮੇਲ ਦਾ ਸ਼ਿਕਾਰ ਹੋ ਰਿਹਾ ਮੈਨੂੰ ਇਹ ਮੁੱਦਾ ਐਡਾ ਨਹੀਂ ਸੀ ਹੈਗਾ ਮੈਨੂੰ ਬਲੈਕਮੇਲ ਕਰ ਲਈ ਮੁੱਦੇ ਨੂੰ ਪਖਾਇਆ ਗਿਆ ਜੀ ਨਹੀਂ ਜੇਕਰ ਕੋਈ ਲਿਖਤੀ ਸ਼ਿਕਾਇਤ ਕਰਨਗੇ ਸਬ ਇੰਸਪੈਕਟਰ ਸਾਹਕਾਇਸ ਜੋ ਕੁਸ਼ਨ ਕੁਮਾਰ ਵੀ ਉਹਨੂੰ ਬਲੈਕਮੇਲ ਕੀਤਾ ਗਿਆ ਉਹਦੀ ਤਹਿਕੀਕਤ ਕਰਕੇ ਉਹਦੇ ਬਰਖਲਾਫ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜਾ ਧਮਕੀ ਆ ਰਹੀ ਉਹਦੇ ਵਿੱਚ ਦੋ ਵਿਅਕਤੀਆਂ ਦੇ ਨਾਮ ਲਿਆ ਰਿਹਾ ਉਹਦਾ ਕੀ ਕੀ ਕਰਵਾਉਂਦੇ ਜਿਹੜੇ ਦੋ ਵਿਅਕਤੀ ਲੋਕਲ ਹੈਗੇ ਨੇ ਉਹਨਾਂ ਦਾ ਨਾਮ ਲਿਆ ਜਾ ਰਿਹਾ ਹੈਗਾ ਉਸ ਸੰਬੰਧ ਵਿੱਚ ਮੈਂ ਤੁਹਾਨੂੰ ਆਲਰੇਡੀ ਦੱਸੋ ਕਿ ਸਾਈਬਰ ਸੈੱਲ ਸਾਡਾ ਬਣਿਆ ਹੋਇਆ ਹੈ ਟੈਕਨੀਕਲ ਸੈਲ ਤੋਂ ਹੈਲਪ ਲਾਈਨ ਤੋਂ ਬਾਅਦ ਅਨਕੁਆਇਰ ਕਰਨ ਤੋਂ ਬਾਅਦ ਮੈਟਰ ਉਸ ਉਸ ਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਹ ਜਿਹੜੀ ਸਰ ਲੜਕੀ ਦੀ ਜਿਹੜੀ ਮਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਇਸ ਸੰਦੇ ਉਹਦੇ ਵਿੱਚ ਵੀ ਜਿਹੜਾ ਹੈਗਾ ਕੁਝ ਨਿਆ ਜਿਹੜੀਆਂ ਗੱਲਾਂ ਚੱਲ ਰਹੀਆਂ ਬਈ ਸਮਝੌਤੇ ਜ਼ਰੂਰੀ